ਅੱਜ ਅਸੀਂ ਤੁਹਾਨੂੰ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਜੋ ਸਥਿਤ ਗਗਨ ਜੀ ਦਾ ਟਿੱਲਾ ਤਲਵਾੜਾ ਔਰ ਦਾਤਾਰਪੁਰ ਦੇ ਸੈਂਟਰ ਦੇ ਵਿੱਚ ਨਹਿਰ ਦੇ ਉੱਪਰ ਇਹ ਕਿਲਾ ਬਹੁਤ ਵੱਡਾ ਸਥਿਤ ਹੈ ਔਰ ਜੋ ਗਗਨ ਜੀ ਦੇ ਟਿੱਲੇ ਦੇ ਨਾਮ ਨਾਲ ਮਸ਼ਹੂਰ ਹੈ। ਗਗਨ ਰਾਜੇ ਵਿਰਾਟ ਦੀ ਬੇਟੀ ਸੀ। ਜਦੋਂ ਕਿਸੇ ਟਾਈਮ ਇੱਥੇ Pandav ਆਏ ਸਨ, ਜੋ ਨੌਕਰ ਬਣ ਕੇ ਰਾਜੇ ਵਿਰਾਟ ਦੇ ਦਸੂਹੇ ਸ਼ਹਿਰ ਦੇ ਵਿੱਚ ਨੌਕਰੀ ਕਰਦੇ ਸਨ ਅਤੇ ਇਹਨਾਂ ਸ਼ਿਵਾਲਕ ਦੀਆਂ ਪਹਾੜੀਆਂ ਤੇ ਉਹ ਆਣ ਕੇ ਤਪੱਸਿਆ ਕਰਦੇ ਸਨ ਭੋਲੇ ਸ਼ੰਕਰ ਭਗਵਾਨ ਜੀ ਦੀ, ਔਰ ਜਿਸ ਤੋਂ ਭੋਲੇ ਸ਼ੰਕਰ ਭਗਵਾਨ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਸ਼ਿਵਲਿੰਗ ਪ੍ਰਦਾਨ ਕੀਤਾ ਸੀ। ਸੋ ਬਹੁਤ ਹੀ ਪੁਰਾਤਨ ਜਗ੍ਹਾ ਹੈ। ਸਾਡੇ ਨਾਲ ਤੁਸੀਂ ਇਸੇ ਹੀ ਤਰ੍ਹਾਂ ਬਣੇ ਰਹਿਣਾ। ਸੋ ਅਸੀਂ ਤੁਹਾਨੂੰ ਅੱਜ ਇਹ ਜੋ ਸਾਉਣ ਦੇ ਮਹੀਨੇ ਚੱਲ ਰਹੇ ਹਨ, ਪਿਛਲੀ ਜੁਲਾਈ ਦੀ ਪੰਦਰਾਂ ਤਰੀਕ ਤੋਂ ਇਹ ਮੇਲੇ ਸ਼ੁਰੂ ਹੋ ਜਾਂਦੇ ਹਨ ਅਤੇ ਪੂਰਾ ਇੱਕ ਮਹੀਨਾ ਸਾਉਣ ਦਾ ਜੋ ਅਗਲੀ ਪੰਦਰਾਂ ਤਰੀਕ ਤੱਕ, ਭਾਵ ਕਿ ਅਗਸਤ ਦੀ ਪੰਦਰਾਂ ਤਰੀਕ ਤੱਕ ਚੱਲਦੇ ਰਹਿਣਗੇ। ਅਸੀਂ ਮੰਦਿਰ ਦੇ ਗੇਟ ਕੋਲ ਪਹੁੰਚ ਚੁੱਕੇ ਹਾਂ। ਸੋ ਜੋ ਫਰੰਟ ਤੇ ਹੀ ਫਰੂਟ ਦੀਆਂ ਤੇ ਇੱਕ ਛੋਟਾ ਜਿਹਾ ਹੋਟਲ। ਸੋ ਸਾਉਣ ਦੇ ਮਹੀਨੇ ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ। ਸੋ ਜਿਸ ਤਰ੍ਹਾਂ ਆਪ ਜੀ ਦੇਖ ਸਕਦੇ ਹੋ ਕਿ ਇੱਥੇ ਮੋਟਰਸਾਈਕਲ, ਸਕੂਟਰਾਂ ਦੀ ਪਾਰਕਿੰਗ ਵੀ ਬਹੁਤ ਅੱਛੀ ਹੈ। ਇਸ ਤਰਫ ਗੱਡੀਆਂ ਦੀ ਪਾਰਕਿੰਗ ਅਤੇ ਇਸ ਤਰਫ ਸਕੂਟਰ ਅਤੇ ਮੋਟਰਸਾਈਕਲ ਦੀ ਪਾਰਕਿੰਗ, ਜੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਹਰੇਕ ਚੀਜ਼ ਮੁਹੱਈਆ ਕਰਵਾਈ ਜਾਂਦੀ ਹੈ। ਔਰ ਜੋ ਸੱਤ ਸੌ ਚਾਲੀ ਪੌੜੀਆਂ ਦੇ ਕਰੀਬ ਉੱਪਰ ਚੜ੍ਹ ਕੇ ਜਾਇਆ ਜਾਂਦਾ ਹੈ, ਉੱਥੇ ਉੱਪਰ ਜੋ Shiv Ji Bhagwan ਜੀ ਦੀ ਪ੍ਰਤਿਮਾ ਵੀ ਬਿਰਾਜਮਾਨ ਹੈ ਬਹੁਤ ਵੱਡੀ, ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਸੋ ਜਿਸ ਤਰ੍ਹਾਂ ਕਈ ਸੰਗਤ ਜਾਂ ਸ਼ਰਧਾਲੂ ਪੌੜੀਆਂ ਨਹੀਂ ਚੜ੍ਹ ਸਕਦੇ, ਉਹ ਉਹਨਾਂ ਵਾਸਤੇ ਗੱਡੀਆਂ ਦੀ ਵਿਵਸਥਾ ਵੀ ਕੀਤੀ ਗਈ ਹੈ, ਜੋ ਤਕਰੀਬਨ ਤਕਰੀਬਨ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਹ ਰੁਪਏ ਟਿਕਟ ਇੱਕ ਵਿਅਕਤੀ ਦੀ ਹੈ। ਉਹਦੇ ਅਕੋਰਡਿੰਗ ਜੋ ਗੱਡੀ ਵੀ ਉੱਪਰ ਤੱਕ ਜਾਂਦੀ ਹੈ। ਸੋ ਸਾਰਾ ਹੀ ਉੱਪਰ ਤੱਕ ਪਹਾੜੀ ਤੇ ਪੌੜੀਆਂ ਬਣੀਆਂ ਹੋਈਆਂ ਹਨ, ਜੋ ਦੱਸਦੇ ਹਨ ਕਿ ਪੁਰਾਤਨ ਸਮੇਂ ਦੇ ਵਿੱਚ ਇੱਥੇ ਜੋ ਪੌੜੀਆਂ ਨਹੀਂ ਸਨ ਅਤੇ ਇਹ ਪਹਾੜੀ ਦੇ ਉੱਪਰ ਇਸੇ ਹੀ ਤਰ੍ਹਾਂ ਚੜ੍ਹਿਆ ਜਾਂਦਾ ਸੀ। ਸੋ ਮੈਂ ਮੇਰੇ ਨਾਲ ਤੁਸੀਂ ਇਸੇ ਹੀ ਤਰ੍ਹਾਂ ਬਣੇ ਰਹਿਣਾ। ਸੋ ਤੁਹਾਨੂੰ ਸੰਗਤਾਂ ਦੇ ਨਾਲ, ਸ਼ਰਧਾਲੂਆਂ ਦੇ ਨਾਲ ਵੀ ਇੰਟਰੋਡਿਊਸ ਕਰਾਇਆ ਜਾਵੇਗਾ। ਸੋ ਮੈਂ ਭਾਈ ਸਾਹਿਬ ਹੁਣਾਂ ਕੋਲੋਂ ਪੁੱਛੂੰਗਾ ਕਿ ਮੋਟਰਸਾਈਕਲ ਦੀ ਕੀ ਪਰਚੀ ਹੈ ਅਤੇ ਜੋ ਗੱਡੀ ਦੀ ਹੈ ਉਹ ਕੀ ਪਰਚੀ ਹੈ। ਸੋ ਸਾਨੂੰ ਬੜੇ ਹੀ ਵਿਸਤਾਰਪੂਰਵਕ ਭਾਜੀ ਹੁਣੀ ਦੱਸਣਗੇ। ਸੋ ਆਓ ਇਹਨਾਂ ਨਾਲ ਇੰਟਰੋਡਿਊਸ ਕਰਦੇ ਹਾਂ।
ਹਾਂਜੀ ਭਾਜੀ, ਮੰਦਿਰ ਦੀ ਪਾਰਕਿੰਗ ਹੈ, ਪਬਲਿਕ ਵਾਸਤੇ ਦੀ ਸੁਵਿਧਾ ਲਈ ਪਾਰਕਿੰਗ ਲੱਗੀ ਹੈ। ਵੀਹ ਰੁਪਏ ਮੋਟਰਸਾਈਕਲ ਦੇ ਤੇ ਵੀਹ ਰੁਪਏ ਗੱਡੀ ਦੇ ਤੇ ਵੀਹ ਰੁਪਏ ਬੱਸ ਦੇ ਤੇ ਵੀਹ ਰੁਪਏ ਟਰਾਲੀ ਦੇ। ਇਹ ਸੰਗਤ ਦੀ ਸੇਵਾ ਵਾਸਤੇ ਲਾਈ ਜੀ, ਤਾਂ ਜੋ ਇਹਨਾਂ ਦਾ ਕੋਈ ਨੁਕਸਾਨ ਨਾ ਹੋਵੇ। ਜੈ ਸ਼ੰਕਰ ਜੀ।
ਸੋ ਭਾਈ ਸਾਹਿਬ ਹੁਣੀ ਬੜੇ ਹੀ ਵਧੀਆ ਤਰੀਕੇ ਦੇ ਨਾਲ ਦੱਸਿਆ ਹੈ ਕਿ ਵੀਹ ਰੁਪਏ ਜੋ ਮੋਟਰਸਾਈਕਲ ਦੀ, ਅਤੇ ਇਹ ਵੀ ਬਹੁਤ ਵਧੀਆ ਗੱਲ ਹੈ ਕਿ ਵੀਹ ਰੁਪਏ ਜੋ ਗੱਡੀ ਦੀ ਪਾਰਕਿੰਗ ਹੈ ਉਸ ਦੀ ਪਰਚੀ ਲਾਈ ਗਈ ਹੈ, ਜੋ ਸੰਗਤ ਦੀ ਸੁਵਿਧਾ ਵਾਸਤੇ, ਤਾਂ ਕਿ ਜੋ ਕੋਈ ਹਾਦਸਾ ਜਾਂ ਕਿਸੇ ਤਰ੍ਹਾਂ ਦੀ ਕੋਈ ਹੋਰ ਗੱਲਬਾਤ ਨਾ ਵਾਪਰ ਸਕੇ। ਸੋ ਇਸੇ ਤਰ੍ਹਾਂ ਬਹੁਤ ਵਧੀਆ ਜੋ ਪਰਚੀ ਦਾ ਵੀ ਸਿਸਟਮ ਹੈ, ਉਹ ਵੀ ਜੋ ਦੱਸਿਆ ਜਾਂਦਾ ਹੈ ਕਿ ਉੱਪਰ ਮੰਦਿਰ ਦੇ ਜੋ ਕਰਮਚਾਰੀ ਹਨ ਉਹਨਾਂ ਨੂੰ ਹੀ ਦੇ ਦਿੱਤਾ ਜਾਂਦਾ ਹੈ। ਸੋ ਸੰਗਤ ਦੇ ਨਾਲ ਰੂਬਰੂ ਹੁੰਦੇ ਹੋਏ The WorldOpen World Knowledge Tree Is Life channel ਨੂੰ ਨਾਲੋਂ ਨਾਲ ਸਬਸਕ੍ਰਾਈਬ ਵੀ ਕਰ ਲੈਣਾ। ਸੋ ਬਹੁਤ ਬਹੁਤ ਇਹਨਾਂ ਦਾ, ਭਾਈ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਜਾਣਕਾਰੀ ਦਿੱਤੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਜੋ ਉੱਪਰ ਪੌੜੀਆਂ ਚੜ੍ਹਦੀਆਂ ਹਨ, ਸੋ ਚਾਰ ਪੰਜ ਮੋੜ ਹਨ, ਇਸੇ ਹੀ ਤਰ੍ਹਾਂ ਸੱਤ ਸੌ ਚਾਲੀ ਪੌੜੀਆਂ ਦੇ ਕਰੀਬਨ ਤਕਰੀਬਨ ਜੋ ਇਹ ਪੌੜੀਆਂ ਚੜ੍ਹ ਕੇ ਸ਼ਰਧਾਲੂ ਜਾਂਦੇ ਹਨ ਅਤੇ ਸਾਉਣ ਮਹੀਨੇ ਦੇ ਵਿੱਚ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ। ਸੋ ਸਾਡੇ ਨਾਲ ਇਸੇ ਹੀ ਤਰ੍ਹਾਂ ਬਣੇ ਰਹਿਣਾ। ਆਜੋ। ਸੋ ਦੁਕਾਨਾਂ ਵੀ ਜੋ ਥੋੜੀਆਂ ਥੋੜੀਆਂ ਲੱਗੀਆਂ ਹੋਈਆਂ ਹਨ, ਜੋ ਭਾਈ ਸਾਹਿਬ ਆਪਣਾ ਰੋਜੀ ਰੋਟੀ ਵਾਸਤੇ ਸਮਾਨ ਰੱਖ ਕੇ ਬੈਠੇ ਹੋਏ ਹਨ। ਸੋ ਇਹ ਵੀ ਭੋਲੇ ਸ਼ੰਕਰ ਜੀ ਦੀ ਕਿਰਪਾ ਦੇ ਨਾਲ ਆਪਣਾ ਰੋਜੀ ਰੋਟੀ ਕਮਾ ਰਹੇ ਹਨ। ਸੋ ਠੀਕ ਹੈ, ਆ ਸਕਦੇ ਹੋ ਤੁਸੀਂ। ਇਸ ਤਰ੍ਹਾਂ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਹੈ ਤੇ ਕਾਫੀ ਜੋ ਗਰਮੀ ਦਾ ਮੌਸਮ ਵੀ ਹੈ ਅਤੇ ਜੋ ਜੋ ਇੱਥੋਂ ਉੱਪਰ ਪੌੜੀਆਂ ਚੜ੍ਹ ਕੇ ਜਾਂਦੇ ਹਨ ਤਾਂ ਕਾਫੀ ਹਾਫ ਫੁੱਲ ਹਨ ਸਾਰੇ ਹੀ।
ਉੱਥੇ ਪੀਂਦੇ ਪਾਣੀ ਤੂੰ।
ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਕਿ ਗੱਡੀ ਦੀ ਵੀ ਸੁਵਿਧਾ ਹੈ, ਇੱਕ ਸਾਈਡ ਪੌੜੀਆਂ ਹਨ, ਦੂਸਰੀ ਸਾਈਡ ਪਲੇਨ ਹੈ ਜਿੱਧਰ ਦੀ ਗੱਡੀ ਜਾਂਦੀ ਹੈ ਸੰਗਤ ਨੂੰ ਲੈ ਕੇ। ਸੋ ਇਸ ਸਾਈਡ ਜੋ ਪੈਦਲ ਚੱਲਣ ਵਾਲੇ ਹਨ ਪੌੜੀਆਂ ਦੇ ਰਸਤੇ ਚਲੇ ਜਾਂਦੇ ਹਨ ਅਤੇ ਇਸ ਜੋ ਸਾਈਡ ਹੈ ਪਲੇਨ, ਇੱਥੋਂ ਦੀ ਗੱਡੀ ਜਾਂਦੀ ਹੈ। ਪੂਰਾ ਹੀ ਜੋ ਜੰਗਲ ਹੈ ਉਹ ਤੁਸੀਂ ਦੇਖ ਸਕਦੇ ਹੋ ਤੇ ਇਸ ਤਰ੍ਹਾਂ ਗੱਡੀ ਸਵਾਰੀਆਂ ਲੈ ਕੇ ਜਾਂਦੀ ਹੈ।
ਸੋ ਬਹੁਤ ਹੀ ਵਧੀਆ ਸੁਵਿਧਾ ਬਣਾਈ ਹੋਈ ਹੈ, ਜੋ ਇੱਕ ਵਿਅਕਤੀ ਦੇ ਪੰਜਾਹ ਰੁਪਏ ਹਨ। ਸੋ ਕੋਈ ਮਹਿੰਗਾ ਨਹੀਂ ਹੈ। ਤਕਰੀਬਨ ਤਕਰੀਬਨ ਅਸੀਂ ਅੱਧਾ ਰਸਤਾ ਪੌੜੀਆਂ ਦੇ ਰਸਤੇ ਤੈਅ ਕਰ ਚੁੱਕੇ ਹਾਂ ਅਤੇ ਤੁਹਾਨੂੰ ਇਹ ਵਿਊ ਦਿਖਾਲਦੇ ਹਾਂ ਕਿ ਕਿੰਨਾ ਖੂਬਸੂਰਤ ਜੋ ਭੋਲੇ ਸ਼ੰਕਰ ਜੀ ਦੇ ਦਰਬਾਰ ਤੱਕ ਜਾਂਦਾ ਹੈ। ਸੋ ਦਿਖਾਲਦੇ ਨੇ ਇੱਕ ਵਾਰ ਫਿਰ ਦੁਬਾਰਾ ਜੋ ਗੱਡੀਆਂ ਦੀ ਵਿਵਸਥਾ ਹੈ ਸੰਗਤ ਦੇ, ਜੋ ਉੱਪਰ ਤੱਕ ਸੰਗਤ ਨੂੰ ਲਿਜਾਂਦੀ ਹੈ। ਸੋ ਇਹਨਾਂ ਖੂਬਸੂਰਤ ਵਾਦੀਆਂ ਦੇ ਵਿੱਚ ਜੋ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨਾਲ ਅਟੈਚ ਹੈ, ਜਿੱਥੇ ਪਾਂਡਵਾਂ ਨੇ ਆ ਕੇ ਤਪੱਸਿਆ ਕੀਤੀ ਸੀ ਅਤੇ ਭੋਲੇ ਸ਼ੰਕਰ ਜੀ ਕੋਲੋਂ ਜੋ ਸ਼ਿਵਲਿੰਗ ਦੀ ਪ੍ਰਾਪਤੀ ਕੀਤੀ ਸੀ। ਸੋ ਬਹੁਤ ਹੀ ਵਧੀਆ ਔਰ ਸਾਉਣ ਦੇ ਮਹੀਨੇ ਦੇ ਵਿੱਚ ਆਪਣੀਆਂ ਮਨੋਕਾਮਨਾ ਲੈ ਕੇ ਸ਼ਰਧਾਲੂ ਇੱਥੇ ਹਾਜ਼ਰ ਹੁੰਦੇ ਹਨ ਅਤੇ ਭੋਲੇ ਸ਼ੰਕਰ ਜੀ ਦੇ ਪ੍ਰਤਿਮਾ ਦੇ ਅੱਗੇ ਨਤਮਸਤਕ ਹੁੰਦੇ ਹਨ। ਸੋ ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਜਗਜੀਤ ਸਿੰਘ, ਸੋ ਤੁਹਾਨੂੰ ਇਹ ਪੂਰਾ ਵਿਊ ਦਿਖਾਲਦੇ ਹਾਂ ਕਿ ਆਲਮੋਸਟ ਜ਼ਿਆਦਾ ਤੋਂ ਜ਼ਿਆਦਾ ਇੱਥੇ ਜੰਗਲ ਹੀ ਹੈ ਔਰ ਇਹਨਾਂ ਖੂਬਸੂਰਤ ਵਾਦੀਆਂ ਦੇ ਵਿੱਚ ਸੋ ਆਪ ਵੀ ਕਿਤੇ ਆਓ ਅਤੇ ਇਹਨਾਂ ਖੂਬਸੂਰਤ ਵਾਦੀਆਂ ਦਾ ਲੁਤਫ ਉਠਾ ਸਕੋ। ਅਸੀਂ ਬਹੁਤ ਸਾਰੇ ਸੰਗਤਾਂ ਨੂੰ ਇੰਟਰੋਡਿਊਸ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕਈ ਵਾਰ ਕੋਈ ਇਤਿਹਾਸ ਤੋਂ ਨਹੀਂ ਜਾਣੂ ਹੁੰਦਾ ਜਾਂ ਫਿਰ ਥੋੜਾ ਬੋਲਣ ਲੱਗੇ ਝਿਜਕ ਜਾਂਦੇ ਹਨ। ਚਲੋ ਫਿਰ ਤੁਹਾਡੇ ਨਾਲ ਫਿਰ ਕਿਸੇ ਨਾ ਕਿਸੇ ਕੋਈ ਸੰਗਤ ਦੇ ਨਾਲ ਜਾਂ ਕਿਸੇ ਵਧੀਆ ਸ਼ਰਧਾਲੂ ਦੇ ਨਾਲ ਤੁਹਾਡਾ ਇੰਟਰੋਡਿਊਸ ਕਰਾਵਾਂਗੇ, ਜੋ ਇਤਿਹਾਸ ਬਾਰੇ ਪੂਰਾ ਇੱਥੋਂ ਦਾ ਜਾਣਦੇ ਹੋਣਗੇ। ਜੋ ਤਕਰੀਬਨ ਤਕਰੀਬਨ ਮੈਂ ਜਾਣਦਾ ਹਾਂ ਉਹ ਤੁਹਾਨੂੰ ਦੱਸ ਚੁੱਕਾ ਹਾਂ, ਪਰ ਫਿਰ ਵੀ ਹੋਰ ਵੀ ਕੋਈ ਗੱਲ ਰਹਿ ਗਈ ਹੋਵੇ ਉਹ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸ਼ਿਵਾਜੀ ਮਹਾਰਾਜ ਜੀ ਦੀ ਜੋ ਵੱਡੀ ਪ੍ਰਤਿਮਾ ਹੈ, ਤੁਸੀਂ ਆਬਹੂ ਹੂਬਹੂ ਦੇਖ ਸਕਦੇ ਹੋ ਅਤੇ ਤਕਰੀਬਨ ਤਕਰੀਬਨ ਇੱਕ ਸੌ ਪਝੱਤਰ ਕੁ ਪੌੜੀਆਂ ਹੋਰ ਹਨ ਜਿਹੜੀਆਂ ਚੜ੍ਹ ਕੇ ਉੱਚੇ ਟਿੱਲੇ ਤੇ ਗਗਨ ਜੀ ਦਾ ਟਿੱਲਾ, ਸ਼ਿਵਜੀ ਮਹਾਰਾਜ ਜੀ ਦੀ ਜੋ ਸ਼ਿਵਲਿੰਗ ਪ੍ਰਤਿਮਾ ਉੱਥੇ ਬਿਰਾਜਮਾਨ ਹੈ। ਸੋ ਤੁਸੀਂ ਸਾਡੇ ਨਾਲ ਇਸੇ ਹੀ ਤਰ੍ਹਾਂ ਦਰਸ਼ਨ ਕਰਨੇ ਅਤੇ ਜੋ ਸਾਉਣ ਦੇ ਮਹੀਨੇ ਦੇ ਆਏ ਹੋਏ ਸ਼ਰਧਾਲੂ ਹਨ ਉਹਨਾਂ ਦੇ ਵੀ ਤੁਸੀਂ ਨਾਲ ਹੀ ਦਰਸ਼ਨ ਕਰ ਸਕਦੇ ਹੋ।
ਜੀ ਮਹਾਰਾਜ ਜੀ ਦੀ ਪੂਰੀ ਲੂਹ ਅਤੇ ਪੂਰਾ ਹੁੰਮ ਹੋ ਰਿਹਾ ਹੈ। ਸੋ ਪਰ ਫਿਰ ਵੀ ਇੱਕ ਮਹੀਨਾ ਪੂਰਾ ਲਗਾਤਾਰ ਸੰਗਤਾਂ ਦੀ ਇੱਥੇ ਇਸੇ ਹੀ ਤਰ੍ਹਾਂ ਭਰਮ ਪਾਰ ਰਹਿੰਦੀ ਹੈ। ਨੂੰ ਵੀ ਮਾਤ ਪਾਉਂਦੇ ਆ, ਸਾਡੇ ਪੇਂਡੂ ਲੋਕਾਂ ਨੂੰ ਵੀ, ਜਦ ਕਿ ਲਿਆ ਹੋਵੇਗਾ ਜੋ ਕਾਫੀ ਖੂਬਸੂਰਤ ਆ ਏਰੀਆ ਇਹ। ਸੋ ਬਹੁਤ ਹੀ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਜਗ੍ਹਾ ਉੱਤੇ ਪਹੁੰਚ ਚੁੱਕੇ ਹਾਂ, ਜੋ ਗਗਨ ਜੀ ਦਾ ਟਿੱਲਾ। ਤੁਸੀਂ ਸਭ ਦਰਸ਼ਨ ਕਰ ਲਓ ਅਤੇ ਅਸੀਂ ਵੀ ਹੁਣ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ। ਦੁਬਾਰਾ ਫਿਰ ਇਸੇ ਹੀ ਤਰ੍ਹਾਂ ਤੁਹਾਡੇ ਨਾਲ ਰੂਬਰੂ ਹੋਣ ਦੀ ਕੋਸ਼ਿਸ਼ ਕਰਾਂਗੇ। ਸੋ।